ਹਾਂਜੀ, pure premium cotton digital print all over suit ਰਹੇਗਾ with organza patch work on front ਤੇ ਡਿਜ਼ਾਈਨਰ ਲੈਸ ਹੋਊਗੀ। ਪਿਓਰ ਦਾ ਵਿਸਕੋਸ ਸ਼ਿਫੋਨ ਦਾ ਦੁਪੱਟਾ ਰਹੇਗਾ, ਫੋਰ ਸਾਈਡ ਪ੍ਰਿੰਟਡ ਪੱਟੀ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ ਗਿਆਰਾਂ ਸੌ, ਫ੍ਰੀ ਸ਼ਿਪਿੰਗ। ਮੇਰੇ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Next pure cotton printed shirt ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੀ, ਨਾਲ ਪਲੇਨ ਬਾਟਮ ਰਹੇਗੀ, ਕਾਟਨ ਦੀ ਵੀ ਹੋ ਸਕਦੀ ਔਰ ਰਿਓਨ ਦੀ, ਢਾਈ ਮੀਟਰ ਦੀ ਰਹੇਗੀ ਔਰ ਇਸ ਦੇ ਨਾਲ ਪਾਕਿਸਤਾਨੀ ਐਮਬ੍ਰੋਇਡਰੀ ਵਾਲਾ ਸ਼ਿਫੋਨ ਦਾ ਦੁਪੱਟਾ ਰਹੇਗਾ ਢਾਈ ਮੀਟਰ। ਪ੍ਰਾਈਸ ਇਹਨਾਂ ਸੂਟਾਂ ਦਾ ਛੇ ਸੌ ਅੱਸੀ, ਫ੍ਰੀ ਸ਼ਿਪਿੰਗ। ਇਹਨਾਂ ਵਿੱਚ ਆਪਾਂ ਨਿਊ ਕਲਰ ਐਡ ਕੀਤੇ ਹੋਏ ਨੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ। ਕਾਟਨ ਦੀ ਪ੍ਰਿੰਟਡ ਸ਼ਰਟ ਰਹੇਗੀ ਇੱਕ ਸੌ ਸੱਤਰ ਵੱਡੇ ਪਣੇ ਦੀ, ਲੈਸ ਵਰਕ ਹੋਇਆ ਫਰੰਟ ਤੇ ਔਰ ਸਲੀਵਸ ਤੇ, ਵਿਦ ਐਮਬ੍ਰੋਇਡਰੀ ਵਾਲੀ ਪਲੇਨ ਬਾਟਮ ਰਹੇਗੀ ਢਾਈ ਮੀਟਰ ਔਰ ਇਸ ਦੇ ਨਾਲ ਸੁਪਰ ਨੈਟ ਟੋਰੀਆ ਦਾ ਦੁਪੱਟਾ ਰਹੇਗਾ ਐਮਬ੍ਰੋਇਡਰੀ ਵਾਲਾ, ਲੈਸ ਵਰਕ ਹੋਇਆ, ਤੇਰਾਂ ਸੌ ਨੜਿੰਨਵੇਂ, free shipping। Pure premium premium cotton digital print shirt ਰਹੇਗੀ। ਇਸ ਦੇ ਨੈਕ ਤੇ ਪੈਚ ਵਰਕ ਔਰ ਐਮਬ੍ਰੋਇਡਰੀ ਹੋਈ ਆ, ਬਾਟਮ ਤੇ ਵੀ ਐਮਬ੍ਰੋਇਡਰੀ ਹੋਈ ਆ। ਨਾਲ ਤੁਹਾਨੂੰ ਮਸਲੀਨ ਕਾਟਨ ਦਾ ਦੁਪੱਟਾ ਸੀਕੁਐਂਸ ਐਮਬ੍ਰੋਇਡਰੀ ਵਾਲਾ। ਪ੍ਰਾਈਸ ਅੱਠ ਸੌ ਪੰਜਾਹ, ਫ੍ਰੀ ਸ਼ਿਪ। ਕਾਟਨ ਦੀ ਸ਼ਰਟ ਰਹੇਗੀ ਢਾਈ ਮੀਟਰ, ਲੈਸ ਵਰਕ ਹੋਇਆ ਢਾਈ ਮੀਟਰ ਦੀ, ਚਿਕਨ ਦੀ ਬਾਟਮ ਰਹੇਗੀ ਢਾਈ ਮੀਟਰ, ਮਲਮਲ ਕਾਟਨ ਦਾ ਦੁਪੱਟਾ ਪੈਚ ਵਰਕ ਐਮਬ੍ਰੋਇਡਰੀ ਵਾਲਾ। ਇਸ ਦਾ ਪ੍ਰਾਈਸ ਹੈ ਬਾਰਾਂ ਸੌ ਚਾਲੀ, ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਪਿਓਰ ਟੈਬੀ ਕਾਟਨ ਸ਼ਰਟ ਰਹੇਗੀ, ਪ੍ਰੀਮੀਅਮ ਫੈਬਰਿਕ, ਇੱਕ ਸੌ ਪਚੱਤਰ ਵੱਡੇ ਪਣੇ ਦੀ, ਚਿਕਨ ਦਾ ਪਲਾਜ਼ੋ ਹੈਂਡ ਪੇਂਟਡ, ਨਾਲ ਮਸਲੀਨ ਕਾਟਨ ਦਾ ਦੁਪੱਟਾ ਹੈਂਡ ਪੇਂਟ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਬਾਰਾਂ ਸੌ ਨੱਬੇ, ਫ੍ਰੀ ਸ਼ਿਪ। ਨੈਕਸਟ ਹੈ ਜੀ ਆਪਣੇ ਕੋਲ ਇਹ ਵੀ ਕਾਟਨ ਸ਼ਰਟ ਇੱਕ ਸੌ ਪਚੱਤਰ ਵੱਡੇ ਪਣੇ ਦੀ ਰਹੂਗੀ, ਚਿਕਨ ਦਾ ਪਲਾਜ਼ੋ ਰਹੇਗਾ, ਪੇਂਟਡ ਦੁਪੱਟਾ ਰਹੇਗਾ ਢਾਈ ਮੀਟਰ, ਪ੍ਰਾਈਸ ਗਿਆਰਾਂ ਸੌ ਨੱਬੇ, free ship। Next all over ਪੰਜ ਮੀਟਰ ਸੂਟ ਰਹੇਗਾ ਪ੍ਰਿੰਟਡ, ਨਾਲ ਪਿਓਰ ਕਾਟਨ ਦਾ ਦੁਪੱਟਾ ਰਹੇਗਾ ਲੈਸ ਵਰਕ ਵਾਲਾ, ਪ੍ਰਾਈਸ ਸੱਤ ਸੌ ਪੰਜਾਹ, free ship। Like, share, comment ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you ਜੀ।